ਮੈਨੂੰ ਇੱਕ ਸੱਜਣ ਕਹਿੰਦਾ ਕਿ ਇੱਕ ਲੀਡਰ ਕਹਿੰਦਾ ਕਿ ਮੇਰੇ 'ਚ ਕਰੰਟ ਬੜਾ ਏ, ਤੇ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ, ਸ਼ਹੀਦਾਂ ਦੀ ਧਰਤੀ ਆ, ਵੱਡੇ ਵੱਡੇ ਕਰੰਟ ਵਾਲਿਆਂ ਦੇ ਅਸੀਂ ਨਾ ਫਿਊਜ਼ ਬੰਦ ਕਰ ਦਈਦੇ ਆ। ਕੌਮ ਦੀ ਨੌਜਵਾਨੀ ਜਿਹੜੀ ਹੋਵੇ ਉਹ ਕੌਮ ਦਾ ਬਲ ਹੋਇਆ ਕਰਦੀ ਹੈ, ਤੇ ਕੌਮ ਦਾ ਬਲ ਕਿਸੇ ਕਾਲ ਕੋਠੜੀ ਵਿੱਚ ਸੜਦਾ ਨਹੀਂ ਚਾਹੀਦਾ, ਕਿਸੇ ਜੇਲ੍ਹ ਦੇ ਵਿੱਚ ਧੱਕੇ ਖਾਂਦਾ ਨਹੀਂ ਚਾਹੀਦਾ। ਫਿਰ ਕੌਮ ਦਾ ਬਲ ਜਿਹੜਾ ਗਰਾਊਂਡ ਦੇ ਉੱਤੇ ਵਿਚਰ ਕੇ ਸੰਘਰਸ਼ ਕਰਦਾ ਜਿਹੜਾ ਉਹ ਚਾਹੀਦਾ। ਤੇ ਜੇ ਸਿੰਘਾਂ ਨੇ ਬਾਈਕਾਟ ਕੀਤੀ ਤੇ ਬੇਅੰਤਾ ਬੁੱਚੜ ਆਇਆ ਸੀਗਾ ਤੇ ਚੁਣ ਚੁਣ ਕੇ ਨੌਜਵਾਨਾਂ ਨੂੰ ਉਹਨੇ ਮੌਤ ਦੇ ਘਾਟ ਉਤਾਰਿਆ ਸੀ, ਸ਼ਹੀਦ ਕੀਤੇ ਸੀ। ਇੱਕ ਪੀੜ੍ਹੀ ਸਾਡੀ ਜਿਹੜੀ ਨੌਜਵਾਨਾਂ ਦੀ ਉਹ ਸ਼ਹੀਦ ਕਰ ਦਿੱਤੀ ਗਈ ਸੀ।
ਖਡੂਰ ਸਾਹਿਬ ਦੇ ਹਲਕੇ ਜੀਰੇ ਹਲਕੇ ਦੇ ਪਿੰਡਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਦਾ ਔਰ ਉਹਨਾਂ ਦੇ ਸਾਥੀਆਂ ਦਾ ਬਹੁਤ ਜ਼ਿਆਦਾ ਮਾਣ ਸਤਿਕਾਰ ਹੋ ਰਿਹਾ ਹੈ। ਲੋਕ ਆਪ ਮੁਹਾਰੇ ਪਿੰਡਾਂ ਚੋਂ ਬਾਹਰ ਨਿਕਲ ਕੇ ਕਾਫਲੇ ਨੂੰ ਰੋਕ ਰਹੇ ਨੇ। ਹਾਂਜੀ ਸਰਦਾਰ ਚੜ੍ਹਤ ਸਿੰਘ ਜੀ, ਕਿਵੇਂ ਵੇਖਦੇ ਜੇ ਲੋਕਾਂ ਦਾ ਜਿਹੜਾ ਪਿਆਰ ਏ?
ਮੈਂ ਕਹਿੰਦਾ ਹੈ ਕਿ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਆਪ ਮੁਹਾਰੇ ਇੱਕ ਮੁਹਿੰਮ ਬਣਾ ਕੇ ਤੇ ਇਸ ਕਾਰਜ ਨੂੰ ਆਪਣਾ ਕਾਰਜ ਮੰਨ ਕੇ, ਇੱਕ ਪੰਥਕ ਕਾਰਜ ਮੰਨ ਕੇ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਨਫ਼ਰਤ ਤੋਂ ਉੱਤੇ ਉੱਠ ਕੇ, ਧੜੇਬਾਜ਼ੀਆਂ ਤੋਂ ਉੱਤੇ ਉੱਠ ਕੇ ਤੇ ਇੱਕ ਸੱਚੇ ਕਾਜ਼ ਦੇ ਲਈ ਚੱਲੀ ਆ ਸੰਗਤ। ਤੇ ਕੱਲ ਪਰਸੋਂ ਇੱਕ ਲੀਡਰ ਕਹਿੰਦਾ ਸੀਗਾ, ਮੈਨੂੰ ਇੱਕ ਸੱਜਣ ਕਹਿੰਦਾ ਕਿ ਇੱਕ ਲੀਡਰ ਕਹਿੰਦਾ ਕਿ ਮੇਰੇ 'ਚ ਕਰੰਟ ਬੜਾ ਏ, ਤੇ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ, ਸ਼ਹੀਦਾਂ ਦੀ ਧਰਤੀ ਆ, ਵੱਡੇ ਵੱਡੇ ਕਰੰਟ ਵਾਲਿਆਂ ਦੇ ਅਸੀਂ ਨਾ ਫਿਊਜ਼ ਬੰਦ ਕਰ ਦਈਦੇ ਆ। ਸੋ ਸੰਗਤਾਂ ਨੇ ਬਹੁਤ ਵੱਡਾ ਹੰਗਾਰਾ ਦਿੱਤਾ ਏ, ਸੰਗਤਾਂ ਨੇ ਆਪ ਇਸ ਮੁਹਿੰਮ ਨੂੰ ਕੈਰੀ ਫਾਰਵਰਡ ਕੀਤਾ ਏ। ਇਹ ਸਾਡਾ ਫਰਜ਼ ਵੀ ਬਣਦਾ ਏ, ਕਿਉਂਕਿ ਕੌਮ ਦੀ ਨੌਜਵਾਨੀ ਜਿਹੜੀ ਹੋਵੇ ਉਹ ਕੌਮ ਦਾ ਬਲ ਹੋਇਆ ਕਰਦੀ ਹੈ, ਤੇ ਕੌਮ ਦਾ ਬਲ ਕਿਸੇ ਕਾਲ ਕੋਠੜੀ ਵਿੱਚ ਸੜਦਾ ਨਹੀਂ ਚਾਹੀਦਾ, ਕਿਸੇ ਜੇਲ੍ਹ ਦੇ ਵਿੱਚ ਧੱਕੇ ਖਾਂਦਾ ਨਹੀਂ ਚਾਹੀਦਾ। ਫਿਰ ਕੌਮ ਦਾ ਬਲ ਜਿਹੜਾ ਗਰਾਊਂਡ ਦੇ ਉੱਤੇ ਵਿਚਰ ਕੇ ਸੰਘਰਸ਼ ਕਰਦਾ ਜਿਹੜਾ ਉਹ ਚਾਹੀਦਾ।
ਉਸੇ ਲੀਡਰ ਨੇ ਜਿਹਨੇ ਕਰੰਟ ਦੀ ਗੱਲ ਕੀਤੀ, ਉਹਨੇ ਇਹ ਵੀ ਗੱਲ ਕਿਹਾ ਵੀ ਇਹ ਤੇ ਭਾਈ ਸਾਹਿਬ ਸੰਵਿਧਾਨ ਨੂੰ ਮੰਨਦੇ ਨਹੀਂ ਸੀ ਤੇ ਹੁਣ ਸੰਵਿਧਾਨ ਮੁਤਾਬਕ।
ਤੁਸੀਂ ਪਹਿਲਾਂ ਲੀਡਰ ਦਾ ਤਾਂ ਦੱਸ ਦਿਓ।
ਕੁਲਬੀਰ ਸਿੰਘ ਜੀ ਜੀਰਾ ਕਾਂਗਰਸ ਦੇ ਉਮੀਦਵਾਰ ਨੇ ਖਡੂਰ ਸਾਹਿਬ ਹਲਕੇ ਤੋਂ, ਉਹ ਕਹਿੰਦੇ ਜੀ ਇਹ ਸੰਵਿਧਾਨ ਦੀ ਮੰਨਦੇ ਹੀ ਨਹੀਂ ਤੇ ਅੱਜ ਸੰਵਿਧਾਨ ਮੁਤਾਬਕ ਇਹ ਸੀਟ ਕਿਵੇਂ ਲੜ ਸਕਦੇ ਨੇ?
ਅੱਛਾ ਚਲੋ, ਵੇਖੋ ਜੀ, ਨਾਨਕ ਸੋ ਨਰ ਕਬਹੂ ਨਾ ਹਾਰੈ, ਢਾਲ ਜੋ ਜਾਣੈ ਪਾਸਾ। ਸੋ ਸਮੇਂ ਮੁਤਾਬਕ ਜਿਹੜਾ ਇਨਸਾਨ ਸੰਘਰਸ਼ ਕਰਦਾ ਏ ਉਹ ਪੰਥ ਦੀ ਜਿਹੜੀ ਆ ਚੜ੍ਹਦੀ ਕਲਾ ਦੀ ਗੱਲ ਵੀ ਕਰ ਸਕਦਾ ਏ, ਉਹ ਹਮੇਸ਼ਾ ਜਿਹੜਾ ਸਫਲ ਹੁੰਦਾ ਏ। ਜੇ ਅਸੀਂ ਕੋਈ ਸਪੇਸ ਨੂੰ, ਦਾਸ ਬਾਰ-ਬਾਰ ਬੇਨਤੀ ਕਰਦਾ ਵਾ, ਤੁਸੀਂ ਦਫ਼ਤਰ ਖਾਲੀ ਛੱਡੇ, ਅੱਜ ਅਸੀਂ ਦਫ਼ਤਰਾਂ ਦੇ ਬਾਹਰ ਬੈਠੇ ਹੋਏ ਆ ਕਿਉਂਕਿ ਦਫ਼ਤਰਾਂ ਦੇ ਅੰਦਰ ਸਾਡੇ ਨੌਜਵਾਨ ਨਾ ਬੈਠੇ। ਜੇ ਅੱਜ ਅਸੀਂ ਇਹ ਵੀ ਜਿਹੜਾ ਇਹ ਏਰੀਆ ਖਾਲੀ ਛੱਡਾਂਗੇ, ਇੱਧਰ ਆਣ ਕੇ ਗੈਰ ਬੈਠਣਗੇ। 92 ਦੀ ਇਲੈਕਸ਼ਨ ਬਾਇਕਾਟ ਖਾਲਸਾ ਜੀ ਹੋਈ ਸੀਗੀ, 92 ਦੀ ਇਲੈਕਸ਼ਨ, ਤੇ ਜੇ ਸਿੰਘਾਂ ਨੇ ਬਾਇਕਾਟ ਕੀਤੀ, ਕਹਿੰਦੇ ਸੀਗੇ ਕਿ ਜੀ ਇਹ ਸਾਡੇ ਸੰਵਿਧਾਨ ਦੇ ਮੁਤਾਬਕ ਨਹੀਂਗਾ, ਸਿੱਖ ਨੀਤੀ ਦੇ ਹਿਸਾਬ ਦੇ ਨਾਲ ਨਹੀਂਗਾ। ਤੇ ਜੇ ਸਿੰਘਾਂ ਨੇ ਬਾਇਕਾਟ ਕੀਤੀ ਤੇ ਬੇਅੰਤਾ ਬੁੱਚੜ ਆਇਆ ਸੀਗਾ ਤੇ ਚੁਣ ਚੁਣ ਕੇ ਨੌਜਵਾਨਾਂ ਨੂੰ ਉਹਨੇ ਮੌਤ ਦੇ ਘਾਟ ਉਤਾਰਿਆ ਸੀ, ਸ਼ਹੀਦ ਕੀਤੇ ਸੀ। ਇੱਕ ਪੀੜ੍ਹੀ ਸਾਡੀ ਜਿਹੜੀ ਨੌਜਵਾਨਾਂ ਦੀ ਉਹ ਸ਼ਹੀਦ ਕਰ ਦਿੱਤੀ ਗਈ ਸੀ। ਸੋ ਦਾਸ ਇਹ ਗੱਲ ਨੂੰ ਸਮਝਦਾ ਏ, ਮਹਿਸੂਸ ਕਰਦਾ ਏ, ਤੇ ਮੇਰੇ ਖਿਆਲ ਦੇ ਨਾਲ ਸੰਗਤ ਵੀ ਇਸ ਗੱਲ ਦੀ ਹਾਮੀ ਭਰਦੀ ਹੋਏਗੀ ਕਿ ਕੋਈ ਵੀ ਸਪੇਸ ਹੋਏ ਪੰਥ ਦੇ ਵਿੱਚ, ਪੰਜਾਬ ਦੇ ਵਿੱਚ, ਉੱਥੇ ਇੱਕ ਸਿੱਖ ਦਾ ਜਿਹੜਾ ਕਲੇਮ ਹੋਣਾ, ਪੰਥ ਦਾ ਕਲੇਮ ਹੋਣਾ, ਪੰਜਾਬੀ ਦਾ ਕਲੇਮ ਹੋਣਾ, ਉਹ ਜਿਹੜਾ ਬਹੁਤ ਜ਼ਰੂਰੀ ਹੈ।
ਤੇ ਸਰਦਾਰ ਵਿਰਸਾ ਸਿੰਘ ਵਲਟੋਹਾ ਵੀ ਕਹਿ ਰਹੇ ਨੇ, ਸਰਦਾਰ ਵਿਰਸਾ ਸਿੰਘ ਵਲਟੋਹਾ ਕਹਿ ਰਹੇ 2 ਮਹੀਨੇ ਤੱਕ ਤੇ ਉਹਨਾਂ ਨੇ ਆਪਣੇ ਆਪ ਹੀ ਬਾਹਰ ਆ ਜਾਣਾ ਹੈ। ਇਹ ਧਰਨੇ ਲਾਉਣ ਦੀ, ਇਹ ਮਤਲਬ ਇਹ ਇਕੱਠ ਕਰਨ ਦੀ ਲੋੜ ਹੀ ਨਹੀਂ।
ਤੇ ਪਿਛਲੇ ਮਾਰਚ ਵੀ ਕਹਿੰਦੇ ਸੀ ਕਿ 2 ਮਹੀਨਿਆਂ ਚ ਆ ਜਾਣਾ, ਉਹ 2 ਤੇ 12 ਹੋ ਗਏ, 12 ਤੇ ਹੁਣ ਮੇਰੇ ਖਿਆਲ ਨਾਲ 14 ਮਹੀਨੇ ਹੋ ਗਏ, ਅਜੇ ਤੱਕ ਤਾਂ ਬਾਹਰ ਆਏ ਨਹੀਂ। ਤੇ ਜੇ ਇਹੀ ਲਾਰੇ ਮੇਰੇ ਖਿਆਲ ਦੇ ਨਾਲ ਆਪਾਂ ਪਹਿਲਾਂ ਵੀ ਲਾਏ ਸੀ, ਜਿਨ੍ਹਾਂ ਨੂੰ 32 32 ਸਾਲ ਹੋ ਗਏ ਨੇ, ਉਹਨਾਂ ਨੂੰ ਤਾਂ ਅਜੇ ਤੱਕ ਆਪਾਂ ਬਾਹਰ ਨਹੀਂ ਕੱਢ ਸਕੇ। ਕਿ ਉਹੀ ਅਸੀਂ ਗਲਤੀ ਫਿਰ ਤੋਂ ਥੋੜੀ ਦੁਹਰਾਉਣਾ ਚਾਹੁੰਦੇ ਹਾਂ ਕਿ 32 ਸਾਲ ਅਸੀਂ ਫਿਰ ਉਡੀਕਦੇ ਰਹੀਏ ਕਿ ਸਾਡਾ ਨੌਜਵਾਨ ਕਦੋਂ ਬਾਹਰ ਆਵੇ। ਸੋ ਕੌਮ ਦਾ ਬਲ, ਕੌਮ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ ਨੌਜਵਾਨ, ਤੇ ਇਹ ਡੱਕੇ ਚੰਗੇ ਨਹੀਂ ਲੱਗਦੇ ਜੇਲ੍ਹਾਂ ਦੇ ਵਿੱਚ, ਅਸੀਂ ਬਾਹਰ ਕੱਢਣਾ ਹੁਣ।
ਧੰਨਵਾਦ ਜੀ। ਭਾਈ ਸਾਹਿਬ ਦੇ ਪਿਤਾ ਜੀ ਵੀ ਨਾਲ ਨੇ। ਹਾਂਜੀ, ਕਿਵੇਂ ਲੋਕਾਂ ਦਾ ਪਿਆਰ ਮਿਲ ਰਿਹਾ ਹੈ? ਆਪ ਮੁਹਾਰੇ ਸੜਕਾਂ ਤੇ ਤੁਹਾਡੇ ਕਾਫਲੇ ਰੋਕਿਆ ਜਾ ਰਿਹਾ
ਇਹ ਜੀ ਗੁਰੂ ਦੀ ਕਲਾ ਵਰਤ ਰਹੀ ਹੈ ਜੀ।
ਜੀ। ਕਲਾ
ਇਹ ਕਿ ਕੋਈ ਨਾ ਤਾਂ ਭਾਈ ਸਾਹਿਬ ਦਾ ਚੋਣ ਲੜਨ ਦਾ ਕੋਈ ਇਰਾਦਾ ਸੀਗਾ, ਨਾ ਕੁਛ, ਉਹਨਾਂ ਨੂੰ ਪਤਾ ਨਹੀਂ ਗੁਰੂ ਮਹਾਰਾਜ ਨੇ ਹੁਕਮ ਲਾਇਆ ਕਿ ਤੁਸੀਂ ਤਿਆਰ ਹੋ, ਤੇ ਬਾਕੀ ਸੰਗਤ ਗੁਰੂ ਮਹਾਰਾਜ ਸੰਗਤ 'ਚ ਵੀ ਆ ਵਰਤ ਰਿਹਾ ਕਿ ਸੰਗਤ ਆਪ ਮੁਹਾਰੇ ਅੱਗੇ ਆ ਰਹੀ, ਆਪ ਹੀ ਅਗਵਾਈ ਕਰ ਰਹੇ ਸਾਰੇ, ਗੁਰੂ ਗੁਰੂ ਹੀ ਅਗਵਾਈ ਕਰ ਰਿਹਾ ਲੱਗਦਾ ਇਸ ਮੋਰਚੇ ਦੀ, ਕਿਉਂਕਿ ਅਸੀਂ ਤੇ ਇਸ ਕਾਬਲ ਨਹੀਂ ਸੀ, ਨਾ ਸਾਡਾ ਕੋਈ ਤਜਰਬਾ ਵਾ, ਨਾ ਸਾਡੇ ਕੋਲ ਸਾਧਨ ਆ।
ਜੀ।
ਇਹ ਤੇ ਗੁਰੂ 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 ਹੀ ਕਰਨ ਵਾਲਾ ਜੀ ਹੈ ਗੁਰੂ।
ਅੱਜ ਬਾਪੂ ਜੀ ਮੌਜੂਦਾ ਚੇਅਰਮੈਨ, ਸਾਬਕਾ ਚੇਅਰਮੈਨ ਅੱਜ ਮਤਲਬ ਛੱਡ ਛੱਡ ਕੇ ਉਹਨਾਂ ਨੇ ਤੁਹਾਡੇ ਤੋਂ ਸਰੋਪੇ ਲਏ ਨੇ। ਆਪਾਂ ਵੇਖਦੇ ਹਾਂ ਮੌਜੂਦਾ ਬਲਾਕ ਸੰਮਤੀ ਦਾ ਚੇਅਰਮੈਨ ਅਕਾਲੀ ਦਲ ਜਿਹਨਾਂ 40 ਸਾਲ ਸੇਵਾ ਨਿਭਾਈ ਹੋਵੇ, ਉਹ ਚੇਅਰਮੈਨ, ਮਾਰਕੀਟ ਕਮੇਟੀ ਦੇ ਚੇਅਰਮੈਨ ਅੱਜ ਸਾਰੇ ਉਹ ਤੁਹਾਡਾ ਹਿੱਸਾ ਬਣ ਰਹੇ ਨੇ
ਇਹ ਜੀ ਇਹ ਗੁਰੂ ਦੀ ਬਖਸ਼ਿਸ਼ ਹੀ ਹੋ ਰਹੀ ਹੈ ਜੀ, ਜਿਨ੍ਹਾਂ ਨੂੰ ਆਪਣੀ ਜ਼ਮੀਰ ਜਾਗਦੀ ਲੱਗੀ ਕਿ ਸਾਡਾ ਫਰਜ਼ ਕੌਮ ਪ੍ਰਤੀ ਸਾਡਾ ਪਹਿਲਾ ਫਰਜ਼ ਹੈ, ਬਾਕੀ ਅਹੁਦੇ ਉਹਦੇ ਤੇ ਬਾਅਦ ਦੀਆਂ ਗੱਲਾਂ। ਸਾਡੇ ਲਈ ਪੰਥ ਜਾਂ ਸਾਡੀ ਕੌਮ ਜਾਂ ਸਾਡਾ ਧਰਮ ਜਿਹੜਾ ਉਹ ਪਹਿਲੇ ਸਥਾਨ ਤੇ ਹੋਣਾ ਚਾਹੀਦਾ, ਤੇ ਇਸ ਕਰਕੇ ਉਹਨਾਂ ਨੇ ਇਸ ਚੀਜ਼ ਨੂੰ ਪਛਾਣਿਆ। ਬਾਕੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਆਪਣੀ ਜ਼ਮੀਰ ਨੂੰ ਪਿੱਛਾ ਭੌਂ ਕੇ ਵੇਖੋ ਕਿ ਅਸੀਂ ਕਿਹੜੇ ਪਾਸੇ ਨੂੰ ਜਾਣਾ ਚਾਹੀਦਾ ਤੇ ਕਿੱਧਰ ਨੂੰ ਜਾ ਰਹੇ ਅਸੀਂ ਹੈਂ।
ਜੀ। ਪਰ ਇੱਕ ਵਾਰ ਇਹ ਵਿਰੋਧੀ ਧਿਰ ਕਹਿਣ ਦੇ ਪਿਛਲੀ ਬੀਬੀ ਖਾਲੜਾ ਵੀ ਆਏ ਸੀ, ਉਹਨਾਂ ਦੀਆਂ ਕੁਰਬਾਨੀਆਂ ਸੀ, ਇਹ ਲੋਕ ਉਹੀ ਨੇ, ਉਹ ਉਹਨਾਂ ਦੇ ਬਿਆਨ ਨੂੰ ਕਿਵੇਂ ਵੇਖਦੇ ਜੀ?
ਨਹੀਂ ਜੀ, ਇਹ ਤੇ ਉਹਨਾਂ ਤੇ ਹੁਣ ਬਖਲਾਏ ਹੋਏ ਕੁਛ ਕਹੀ ਜਾਂਦੇ ਆ, ਕੋਈ ਨਹੀਂ। ਬੀਬੀ ਖਾਲੜਾ ਸੀਗਾ ਤੇ ਹੁਣ ਵੀ ਤੁਸੀਂ ਦੇਖੋ, ਹੁਣ ਤੁਸੀਂ ਡਟੇ ਰਹੋ, ਕੋਈ ਗੱਲ ਨਹੀਂ, ਸੰਗਤਾਂ ਨੇ ਫੈਸਲਾ ਕਰ ਦੇਣਾ, ਹੋਰ ਮਹੀਨਾ ਤੇ ਇੱਕ ਰਹਿ ਗਿਆ, ਤੇ ਜ਼ਿਆਦਾ ਪਹਿਲਾਂ ਤੇ ਕੋਈ ਦਾਅਵੇ ਕਰਨ ਦੀ ਲੋੜ ਨਹੀਂ, ਲੇਕਿਨ ਗੁਰੂ ਦੀ ਕਲਾ ਵਰਤੂਗੀ, ਇਹ ਜੋ ਪਾਪ ਦੀ ਜੜ ਪੁੱਟੀ ਜਾਊਗੀ।
ਜੀ ਧੰਨਵਾਦ ਜੀ। ਮੰਤਰੀ ਬਾਜੇਕੇ ਦੇ ਪਿਤਾ ਜੀ ਵੀ ਨਾਲ ਨੇ, ਸਮਾਂ ਥੋੜਾ, ਇਹਨਾਂ ਨੇ ਅੱਗੇ ਵੀ ਬੜੇ ਪ੍ਰੋਗਰਾਮ ਉਲੀਕੇ ਹੋਏ ਨੇ। ਹਾਂਜੀ, ਕਿਵੇਂ ਵੇਖਦੇ ਜੀ ਲੋਕਾਂ ਦਾ ਪਿਆਰ ਜਿਹੜਾ ਮਿਲ ਰਿਹਾ ਹੈ?
ਪਹਿਲਾਂ ਤਾਂ ਮੈਂ ਇਹ ਤੁਹਾਨੂੰ ਗੱਲ ਆਣਾ, ਇਹ ਪਾਰਟੀ ਕਿਸੇ ਦੀ ਨਹੀਂ, ਇਹ ਵਾਰਸ ਪੰਜਾਬ ਦੀ ਏ ਪਾਰਟੀ, ਇਹ ਪਾਰਟੀ ਨਹੀਂ ਕਿਸੇ ਦੀ ਵੀ। ਤੇ ਮੈਂ ਐਡਾ ਪਿਆਰ ਬਹੁਤਾ ਹੀ ਜ਼ਿਆਦਾ ਜੇ ਐਡਾ ਵਿਰਸਾ ਸਿੰਘ ਵਲਟੋਹਾ ਸੀ, 3 ਵਾਰੀ 15 ਵਾਰੀ ਮੁੱਖ ਮੰਤਰੀ 15 ਸਾਲ ਰਹਿ ਚੁੱਕੇ ਨੇ ਤੇ ਉਦੋਂ ਨਹੀਂ ਇਹਨਾਂ ਬੰਦੀ ਸਿੰਘ ਛਡਾਏ। ਹੁਣ ਤੇ ਬੰਦੀ ਸਿੰਘ ਛਡਾਉਣੇ, ਬੰਦੀ ਸਿੰਘ ਛਡਾਉਣੇ ਨੇ। ਹੁਣ ਇਹਨਾਂ ਵੋਟਾਂ ਲੈਣ ਦੇ ਮਾਰੇ ਤੇ ਅਸੀਂ ਤਾਂ ਬਹੁਤ ਜ਼ਿਆਦਾ ਪਿਆਰ ਸੰਗਤ ਦਾ ਤੇ ਅਸੀਂ ਜਿੱਤਾਂਗੇ ਤੇ ਇਹਨਾਂ ਜਿਤਾਉਣਾ ਏ ਤੇ ਇਹਨਾਂ ਦੀ ਪਾਰਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਲੀਡਰ ਕਹਿੰਦਾ ਕਿ ਮੇਰੇ 'ਚ ਕਰੰਟ ਬੜਾ ਏ, ਤੇ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ, ਸ਼ਹੀਦਾਂ ਦੀ ਧਰਤੀ ਆ, ਵੱਡੇ ਵੱਡੇ ਕਰੰਟ ਵਾਲਿਆਂ ਦੇ ਅਸੀਂ ਨਾ ਫਿਊਜ਼ ਬੰਦ ਕਰ ਦਈਦੇ ਆ।
ਕੌਮ ਦੀ ਨੌਜਵਾਨੀ ਜਿਹੜੀ ਹੋਵੇ ਉਹ ਕੌਮ ਦਾ ਬਲ ਹੋਇਆ ਕਰਦੀ ਹੈ ਤੇ ਕੌਮ ਦਾ ਬਲ ਕਿਸੇ ਕਾਲ ਕੋਠੜੀ ਵਿੱਚ ਸੜਦਾ ਨਹੀਂ ਚਾਹੀਦਾ, ਕਿਸੇ ਜੇਲ੍ਹ ਦੇ ਵਿੱਚ ਧੱਕੇ ਖਾਂਦਾ ਨਹੀਂ ਚਾਹੀਦਾ। ਫਿਰ ਕੌਮ ਦਾ ਬਲ ਜਿਹੜਾ ਗਰਾਊਂਡ ਦੇ ਉੱਤੇ ਵਿਚਰ ਕੇ ਸੰਘਰਸ਼ ਕਰਦਾ ਜਿਹੜਾ ਉਹ ਚਾਹੀਦਾ। ਤੇ ਜੇ ਸਿੰਘਾਂ ਨੇ ਬਾਈਕਾਟ ਕੀਤੀ ਤੇ ਬੇਅੰਤਾ ਬੁੱਚੜ ਆਇਆ ਸੀਗਾ ਤੇ ਚੁਣ ਚੁਣ ਕੇ ਨੌਜਵਾਨਾਂ ਨੂੰ ਉਹਨੇ ਮੌਤ ਦੇ ਘਾਟ ਉਤਾਰਿਆ ਸੀ, ਸ਼ਹੀਦ ਕੀਤੇ ਸੀ। ਇੱਕ ਪੀੜ੍ਹੀ ਸਾਡੀ ਜਿਹੜੀ ਨੌਜਵਾਨਾਂ ਦੀ ਉਹ ਸ਼ਹੀਦ ਕਰ ਦਿੱਤੀ ਗਈ ਸੀ।
ਖਡੂਰ ਸਾਹਿਬ ਦੇ ਹਲਕੇ ਜੀਰੇ ਹਲਕੇ ਦੇ ਪਿੰਡਾਂ ਦੇ ਵਿੱਚ ਭਾਈ Amritpal Singh ਜੀ ਦੇ ਪਿਤਾ ਜੀ ਦਾ ਔਰ ਉਹਨਾਂ ਦੇ ਸਾਥੀਆਂ ਦਾ ਬਹੁਤ ਜ਼ਿਆਦਾ ਮਾਣ ਸਤਿਕਾਰ ਹੋ ਰਿਹਾ ਹੈ। ਲੋਕ ਆਪ ਮੁਹਾਰੇ ਪਿੰਡਾਂ ਚੋਂ ਬਾਹਰ ਨਿਕਲ ਕੇ ਕਾਫਲੇ ਨੂੰ ਰੋਕ ਰਹੇ ਨੇ। ਹਾਂਜੀ ਸਰਦਾਰ ਚੜ੍ਹਤ ਸਿੰਘ ਜੀ, ਕਿਵੇਂ ਵੇਖਦੇ ਜੇ ਲੋਕਾਂ ਦਾ ਜਿਹੜਾ ਪਿਆਰ ਏ?
ਮੈਂ ਕਹਿੰਦਾ ਹੈ ਕਿ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਆਪ ਮੁਹਾਰੇ ਇੱਕ ਮੁਹਿੰਮ ਬਣਾ ਕੇ ਤੇ ਇਸ ਕਾਰਜ ਨੂੰ ਆਪਣਾ ਕਾਰਜ ਮੰਨ ਕੇ, ਇੱਕ ਪੰਥਕ ਕਾਰਜ ਮੰਨ ਕੇ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਨਫ਼ਰਤ ਤੋਂ ਉੱਤੇ ਉੱਠ ਕੇ, ਧੜੇਬਾਜ਼ੀਆਂ ਤੋਂ ਉੱਤੇ ਉੱਠ ਕੇ ਤੇ ਇੱਕ ਸੱਚੇ ਕਾਜ਼ ਦੇ ਲਈ ਚੱਲੀ ਆ ਸੰਗਤ। ਤੇ ਕੱਲ ਪਰਸੋਂ ਇੱਕ ਲੀਡਰ ਕਹਿੰਦਾ ਸੀਗਾ ਮੈਨੂੰ, ਇੱਕ ਸੱਜਣ ਕਹਿੰਦਾ ਕਿ ਇੱਕ ਲੀਡਰ ਕਹਿੰਦਾ ਕਿ ਮੇਰੇ 'ਚ ਕਰੰਟ ਬੜਾ ਏ, ਤੇ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ, ਸ਼ਹੀਦਾਂ ਦੀ ਧਰਤੀ ਆ, ਵੱਡੇ ਵੱਡੇ ਕਰੰਟ ਵਾਲਿਆਂ ਦੇ ਅਸੀਂ ਨਾ ਫਿਊਜ਼ ਬੰਦ ਕਰ ਦਈਦੇ ਆ। ਸੋ ਸੰਗਤਾਂ ਨੇ ਬਹੁਤ ਵੱਡਾ ਹੰਗਾਰਾ ਦਿੱਤਾ ਏ, ਸੰਗਤਾਂ ਨੇ ਆਪ ਇਸ ਮੁਹਿੰਮ ਨੂੰ ਕੈਰੀ ਫਾਰਵਰਡ ਕੀਤਾ ਏ। ਇਹ ਸਾਡਾ ਫਰਜ਼ ਵੀ ਬਣਦਾ ਏ ਕਿਉਂਕਿ ਕੌਮ ਦੀ ਨੌਜਵਾਨੀ ਜਿਹੜੀ ਹੋਵੇ ਉਹ ਕੌਮ ਦਾ ਬਲ ਹੋਇਆ ਕਰਦੀ ਹੈ ਤੇ ਕੌਮ ਦਾ ਬਲ ਕਿਸੇ ਕਾਲ ਕੋਠੜੀ ਵਿੱਚ ਸੜਦਾ ਨਹੀਂ ਚਾਹੀਦਾ, ਕਿਸੇ ਜੇਲ੍ਹ ਦੇ ਵਿੱਚ ਧੱਕੇ ਖਾਂਦਾ ਨਹੀਂ ਚਾਹੀਦਾ। ਫਿਰ ਕੌਮ ਦਾ ਬਲ ਜਿਹੜਾ ਗਰਾਊਂਡ ਦੇ ਉੱਤੇ ਵਿਚਰ ਕੇ ਸੰਘਰਸ਼ ਕਰਦਾ ਜਿਹੜਾ ਉਹ ਚਾਹੀਦਾ।
ਉਸੇ ਲੀਡਰ ਨੇ ਜਿਹਨੇ ਕਰੰਟ ਦੀ ਗੱਲ ਕੀਤੀ, ਉਹਨੇ ਇਹ ਵੀ ਗੱਲ ਕਿਹਾ ਵੀ ਇਹ ਤੇ ਭਾਈ ਸਾਹਿਬ ਸੰਵਿਧਾਨ ਨੂੰ ਮੰਨਦੇ ਨਹੀਂ ਸੀ ਤੇ ਹੁਣ ਸੰਵਿਧਾਨ ਮੁਤਾਬਕ।
ਤੁਸੀਂ ਪਹਿਲਾਂ ਲੀਡਰ ਦਾ ਤਾਂ ਦੱਸ ਦਿਓ।
ਕੁਲਬੀਰ ਸਿੰਘ ਜੀ ਜੀਰਾ ਕਾਂਗਰਸ ਦੇ ਉਮੀਦਵਾਰ ਨੇ ਖਡੂਰ ਸਾਹਿਬ ਹਲਕੇ ਤੋਂ, ਉਹ ਕਹਿੰਦੇ ਜੀ ਇਹ ਸੰਵਿਧਾਨ ਦੀ ਮੰਨਦੇ ਹੀ ਨਹੀਂ ਤੇ ਅੱਜ ਸੰਵਿਧਾਨ ਮੁਤਾਬਕ ਇਹ ਸੀਟ ਕਿਵੇਂ ਲੜ ਸਕਦੇ ਨੇ?
ਅੱਛਾ ਚਲੋ, ਵੇਖੋ ਜੀ, ਨਾਨਕ ਸੋ ਨਰ ਕਬਹੂ ਨਾ ਹਾਰੈ, ਢਾਲ ਜੋ ਜਾਣੈ ਪਾਸਾ। ਸੋ ਸਮੇਂ ਮੁਤਾਬਕ ਜਿਹੜਾ ਇਨਸਾਨ ਸੰਘਰਸ਼ ਕਰਦਾ ਏ ਉਹ ਪੰਥ ਦੀ ਜਿਹੜੀ ਆ ਚੜ੍ਹਦੀ ਕਲਾ ਦੀ ਗੱਲ ਵੀ ਕਰ ਸਕਦਾ ਏ, ਉਹ ਹਮੇਸ਼ਾ ਜਿਹੜਾ ਸਫਲ ਹੁੰਦਾ ਏ। ਜੇ ਅਸੀਂ ਕੋਈ ਸਪੇਸ ਨੂੰ, ਦਾਸ ਬਾਰ-ਬਾਰ ਬੇਨਤੀ ਕਰਦਾ ਵਾ, ਤੁਸੀਂ ਦਫ਼ਤਰ ਖਾਲੀ ਛੱਡੇ, ਅੱਜ ਅਸੀਂ ਦਫ਼ਤਰਾਂ ਦੇ ਬਾਹਰ ਬੈਠੇ ਹੋਏ ਆ ਕਿਉਂਕਿ ਦਫ਼ਤਰਾਂ ਦੇ ਅੰਦਰ ਸਾਡੇ ਨੌਜਵਾਨ ਨਾ ਬੈਠੇ। ਜੇ ਅੱਜ ਅਸੀਂ ਇਹ ਵੀ ਜਿਹੜਾ ਇਹ ਏਰੀਆ ਖਾਲੀ ਛੱਡਾਂਗੇ, ਇੱਧਰ ਆਣ ਕੇ ਗੈਰ ਬੈਠਣਗੇ। 92 ਦੀ ਇਲੈਕਸ਼ਨ ਬਾਇਕਾਟ ਖਾਲਸਾ ਜੀ ਹੋਈ ਸੀਗੀ, 92 ਦੀ ਇਲੈਕਸ਼ਨ, ਤੇ ਜੇ ਸਿੰਘਾਂ ਨੇ ਬਾਇਕਾਟ ਕੀਤੀ, ਕਹਿੰਦੇ ਸੀਗੇ ਕਿ ਜੀ ਇਹ ਸਾਡੇ ਸੰਵਿਧਾਨ ਦੇ ਮੁਤਾਬਕ ਨਹੀਂਗਾ, ਸਿੱਖ ਨੀਤੀ ਦੇ ਹਿਸਾਬ ਦੇ ਨਾਲ ਨਹੀਂਗਾ। ਤੇ ਜੇ ਸਿੰਘਾਂ ਨੇ ਬਾਇਕਾਟ ਕੀਤੀ ਤੇ ਬੇਅੰਤਾ ਬੁੱਚੜ ਆਇਆ ਸੀਗਾ ਤੇ ਚੁਣ ਚੁਣ ਕੇ ਨੌਜਵਾਨਾਂ ਨੂੰ ਉਹਨੇ ਮੌਤ ਦੇ ਘਾਟ ਉਤਾਰਿਆ ਸੀ, ਸ਼ਹੀਦ ਕੀਤੇ ਸੀ। ਇੱਕ ਪੀੜ੍ਹੀ ਸਾਡੀ ਜਿਹੜੀ ਨੌਜਵਾਨਾਂ ਦੀ ਉਹ ਸ਼ਹੀਦ ਕਰ ਦਿੱਤੀ ਗਈ ਸੀ। ਸੋ ਦਾਸ ਇਹ ਗੱਲ ਨੂੰ ਸਮਝਦਾ ਏ, ਮਹਿਸੂਸ ਕਰਦਾ ਏ ਤੇ ਮੇਰੇ ਖਿਆਲ ਦੇ ਨਾਲ ਸੰਗਤ ਵੀ ਇਸ ਗੱਲ ਦੀ ਹਾਮੀ ਭਰਦੀ ਹੋਏਗੀ ਕਿ ਕੋਈ ਵੀ ਸਪੇਸ ਹੋਵੇ ਪੰਥ ਦੇ ਵਿੱਚ, ਪੰਜਾਬ ਦੇ ਵਿੱਚ, ਉੱਥੇ ਇੱਕ ਸਿੱਖ ਦਾ ਜਿਹੜਾ ਕਲੇਮ ਹੋਣਾ, ਪੰਥ ਦਾ ਕਲੇਮ ਹੋਣਾ, ਪੰਜਾਬੀ ਦਾ ਕਲੇਮ ਹੋਣਾ, ਉਹ ਜਿਹੜਾ ਬਹੁਤ ਜ਼ਰੂਰੀ ਹੈ।
ਤੇ ਸਰਦਾਰ ਵਿਰਸਾ ਸਿੰਘ ਵਲਟੋਹਾ ਵੀ ਕਹਿ ਰਹੇ ਨੇ, ਸਰਦਾਰ ਵਿਰਸਾ ਸਿੰਘ ਵਲਟੋਹਾ ਕਹਿ ਰਹੇ 2 ਮਹੀਨੇ ਤੱਕ ਤੇ ਉਹਨਾਂ ਨੇ ਆਪਣੇ ਆਪ ਹੀ ਬਾਹਰ ਆ ਜਾਣਾ ਹੈ, ਇਹ ਧਰਨੇ ਲਾਉਣ ਦੀ, ਇਹ ਮਤਲਬ ਇਹ ਇਕੱਠ ਕਰਨ ਦੀ ਲੋੜ ਹੀ ਨਹੀਂ।
ਤੇ ਪਿਛਲੇ ਮਾਰਚ ਵੀ ਕਹਿੰਦੇ ਸੀ ਕਿ 2 ਮਹੀਨਿਆਂ ਚ ਆ ਜਾਣਾ, ਉਹ 2 ਤੇ 12 ਹੋ ਗਏ, 12 ਤੇ ਹੁਣ ਮੇਰੇ ਖਿਆਲ ਨਾਲ 14 ਮਹੀਨੇ ਹੋ ਗਏ, ਅਜੇ ਤੱਕ ਤਾਂ ਬਾਹਰ ਆਏ ਨਹੀਂ। ਤੇ ਜੇ ਇਹੀ ਲਾਰੇ ਮੇਰੇ ਖਿਆਲ ਦੇ ਨਾਲ ਆਪਾਂ ਪਹਿਲਾਂ ਵੀ ਲਾਏ ਸੀ, ਜਿਨ੍ਹਾਂ ਨੂੰ 32 32 ਸਾਲ ਹੋ ਗਏ ਨੇ, ਉਹਨਾਂ ਨੂੰ ਤਾਂ ਅਜੇ ਤੱਕ ਆਪਾਂ ਬਾਹਰ ਨਹੀਂ ਕੱਢ ਸਕੇ। ਕਿ ਉਹੀ ਅਸੀਂ ਗਲਤੀ ਫਿਰ ਤੋਂ ਥੋੜੀ ਦੁਹਰਾਉਣਾ ਚਾਹੁੰਦੇ ਹਾਂ ਕਿ 32 ਸਾਲ ਅਸੀਂ ਫਿਰ ਉਡੀਕਦੇ ਰਹੀਏ ਕਿ ਸਾਡਾ ਨੌਜਵਾਨ ਕਦੋਂ ਬਾਹਰ ਆਵੇ। ਸੋ ਕੌਮ ਦਾ ਬਲ, ਕੌਮ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ ਨੌਜਵਾਨ, ਤੇ ਇਹ ਡੱਕੇ ਚੰਗੇ ਨਹੀਂ ਲੱਗਦੇ ਜੇਲ੍ਹਾਂ ਦੇ ਵਿੱਚ, ਅਸੀਂ ਬਾਹਰ ਕੱਢਣਾ ਹੁਣ।
ਧੰਨਵਾਦ ਜੀ। ਭਾਈ ਸਾਹਿਬ ਦੇ ਪਿਤਾ ਜੀ ਵੀ ਨਾਲ ਨੇ। ਹਾਂਜੀ, ਕਿਵੇਂ ਲੋਕਾਂ ਦਾ ਪਿਆਰ ਮਿਲ ਰਿਹਾ ਹੈ? ਆਪ ਮੁਹਾਰੇ ਸੜਕਾਂ ਤੇ ਤੁਹਾਡੇ ਕਾਫਲੇ ਰੋਕਿਆ ਜਾ ਰਿਹਾ
ਇਹ ਜੀ ਗੁਰੂ ਦੀ ਕਲਾ ਵਰਤ ਰਹੀ ਹੈ ਜੀ। ਇਹ ਕਿ ਕੋਈ ਨਾਦ ਭਾਈ ਸਾਹਿਬ ਦਾ ਚੋਣ ਲੜਨ ਦਾ ਕੋਈ ਇਰਾਦਾ ਸੀਗਾ ਨਾ ਕੁਛ, ਉਹਨਾਂ ਨੂੰ ਪਤਾ ਨਹੀਂ ਗੁਰੂ ਮਹਾਰਾਜ ਨੇ ਹੁਕਮ ਲਾਇਆ ਕਿ ਤੁਸੀਂ ਤਿਆਰ ਹੋ, ਤੇ ਬਾਕੀ ਸੰਗਤ ਗੁਰੂ ਮਹਾਰਾਜ ਸੰਗਤ 'ਚ ਵੀ ਆ ਵਰਤ ਰਿਹਾ ਕਿ ਸੰਗਤ ਆਪ ਮੁਹਾਰੇ ਆਗੇ ਆ ਰਹੀ, ਆਪ ਹੀ ਅਗਵਾਈ ਕਰ ਰਹੇ ਸਾਰੇ, ਗੁਰੂ ਹੀ ਅਗਵਾਈ ਕਰ ਰਿਹਾ ਲੱਗਦਾ ਇਸ ਮੋਰਚੇ ਦੀ, ਕਿਉਂਕਿ ਅਸੀਂ ਤੇ ਇਸ ਕਾਬਲ ਨਹੀਂ ਸੀ, ਨਾ ਸਾਡਾ ਕੋਈ ਤਜਰਬਾ ਵਾ, ਨਾ ਸਾਡੇ ਕੋਲ ਸਾਧਨ ਆ। ਇਹ ਤੇ ਗੁਰੂ ਹੀ ਕਰਨ ਵਾਲਾ ਜੀ ਹੈ ਗੁਰੂ।
ਅੱਜ ਬਾਪੂ ਜੀ ਮੌਜੂਦਾ ਚੇਅਰਮੈਨ, ਸਾਬਕਾ ਚੇਅਰਮੈਨ ਅੱਜ ਮਤਲਬ ਛੱਡ ਛੱਡ ਕੇ ਉਹਨਾਂ ਨੇ ਤੁਹਾਡੇ ਤੋਂ ਸਰੋਪੇ ਲਏ ਨੇ। ਆਪਾਂ ਵੇਖਦੇ ਹਾਂ ਮੌਜੂਦਾ ਬਲਾਕ ਸੰਮਤੀ ਦਾ ਚੇਅਰਮੈਨ ਅਕਾਲੀ ਦਲ ਜਿਹਨਾਂ 40 ਸਾਲ ਸੇਵਾ ਨਿਭਾਈ ਹੋਵੇ, ਉਹ ਚੇਅਰਮੈਨ, ਮਾਰਕੀਟ ਕਮੇਟੀ ਦੇ ਚੇਅਰਮੈਨ ਅੱਜ ਸਾਰੇ ਉਹ ਤੁਹਾਡਾ ਹਿੱਸਾ ਬਣ ਰਹੇ ਨੇ।
ਇਹ ਜੀ ਇਹ ਗੁਰੂ ਦੀ ਬਖਸ਼ਿਸ਼ ਹੀ ਹੋ ਰਹੀ ਹੈ ਜੀ, ਜਿਨ੍ਹਾਂ ਨੂੰ ਆਪਣੀ ਜ਼ਮੀਰ ਜਾਗਦੀ ਲੱਗੀ ਕਿ ਸਾਡਾ ਫਰਜ਼ ਕੌਮ ਪ੍ਰਤੀ ਸਾਡਾ ਪਹਿਲਾ ਫਰਜ਼ ਆ, ਬਾਕੀ ਅਹੁਦੇ ਉਹਦੇ ਤੇ ਬਾਅਦ ਦੀਆਂ ਗੱਲਾਂ। ਸਾਡੇ ਲਈ ਪੰਥ ਜਾਂ ਸਾਡੀ ਕੌਮ ਜਾਂ ਸਾਡਾ ਧਰਮ ਜਿਹੜਾ ਉਹ ਪਹਿਲੇ ਸਥਾਨ ਤੇ ਹੋਣਾ ਚਾਹੀਦਾ, ਤੇ ਇਸ ਕਰਕੇ ਉਹਨਾਂ ਨੇ ਇਸ ਚੀਜ਼ ਨੂੰ ਪਛਾਣਿਆ। ਬਾਕੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਆਪਣੀ ਜ਼ਮੀਰ ਨੂੰ ਪਿੱਛਾ ਭੌਂ ਕੇ ਵੇਖੋ ਕਿ ਅਸੀਂ ਕਿਹੜੇ ਪਾਸੇ ਨੂੰ ਜਾਣਾ ਚਾਹੀਦਾ ਤੇ ਕਿੱਧਰ ਨੂੰ ਜਾ ਰਹੇ ਅਸੀਂ ਹੈਂ।
ਜੀ। ਪਰ ਇੱਕ ਵਾਰ ਇਹ ਵਿਰੋਧੀ ਧਿਰ ਕਹਿਣ ਦੇ ਪਿਛਲੀ ਬੀਬੀ ਖਾਲੜਾ ਵੀ ਆਏ ਸੀ, ਉਹਨਾਂ ਦੀਆਂ ਕੁਰਬਾਨੀਆਂ ਸੀ, ਇਹ ਲੋਕ ਉਹੀ ਨੇ, ਉਹ ਉਹਨਾਂ ਦੇ ਬਿਆਨ ਨੂੰ ਕਿਵੇਂ ਵੇਖਦੇ ਜੀ?
ਨਹੀਂ ਜੀ, ਇਹ ਤੇ ਉਹਨਾਂ ਦੇ ਹੁਣ ਬਖਲਾਏ ਹੋਏ ਕੁਛ ਕਹੀ ਜਾਂਦੇ ਆ, ਕੋਈ ਨਹੀਂ। ਬੀਬੀ ਖਾਲੜਾ ਸੀਗਾ ਤੇ ਹੁਣ ਵੀ ਤੁਸੀਂ ਦੇਖੋ, ਹੁਣ ਤੁਸੀਂ ਡਟੇ ਰਹੋ, ਕੋਈ ਗੱਲ ਨਹੀਂ, ਸੰਗਤਾਂ ਨੇ ਫੈਸਲਾ ਕਰ ਦੇਣਾ, ਹੋਰ ਮਹੀਨਾ ਤੇ ਇੱਕ ਰਹਿ ਗਿਆ, ਤੇ ਜ਼ਿਆਦਾ ਪਹਿਲਾਂ ਤੇ ਕੋਈ ਦਾਅਵੇ ਕਰਨ ਦੀ ਲੋੜ ਨਹੀਂ, ਲੇਕਿਨ ਗੁਰੂ ਦੀ ਕਲਾ ਵਰਤੂਗੀ, ਇਹ ਜੋ ਪਾਪ ਦੀ ਜੜ ਪੁੱਟੀ ਜਾਊਗੀ।
ਜੀ ਧੰਨਵਾਦ ਜੀ। ਮੰਤਰੀ ਬਾਜੇਕੇ ਦੇ ਪਿਤਾ ਜੀ ਵੀ ਨਾਲ ਨੇ, ਸਮਾਂ ਥੋੜਾ, ਇਹਨਾਂ ਨੇ ਅੱਗੇ ਵੀ ਬੜੇ ਪ੍ਰੋਗਰਾਮ ਉਲੀਕੇ ਹੋਏ ਨੇ। ਹਾਂਜੀ, ਕਿਵੇਂ ਵੇਖਦੇ ਜੀ ਲੋਕਾਂ ਦਾ ਪਿਆਰ ਜਿਹੜਾ ਮਿਲ ਰਿਹਾ ਹੈ?
ਪਹਿਲਾਂ ਤਾਂ ਮੈਂ ਇਹ ਤੁਹਾਨੂੰ ਗੱਲ ਆਣਾ, ਇਹ ਪਾਰਟੀ ਕਿਸੇ ਦੀ ਨਹੀਂ, ਇਹ ਵਾਰਸ ਪੰਜਾਬ ਦੀ ਏ ਪਾਰਟੀ, ਇਹ ਪਾਰਟੀ ਨਹੀਂ ਕਿਸੇ ਦੀ ਵੀ। ਤੇ ਮੈਂ ਐਡਾ ਪਿਆਰ ਬਹੁਤਾ ਹੀ ਜ਼ਿਆਦਾ ਜੇ ਐਡਾ ਵਿਰਸਾ ਸਿੰਘ ਵਲਟੋਹਾ ਸੀ, 3 ਵਾਰੀ 15 ਵਾਰੀ ਮੁੱਖ ਮੰਤਰੀ 15 ਵਾਰ ਰਹਿ ਚੁੱਕੇ ਨੇ, ਤੇ ਉਦੋਂ ਨਹੀਂ ਇਹਨਾਂ ਬੰਦੀ ਸਿੰਘ ਛਡਾਏ। ਹੁਣ ਤੇ ਬੰਦੀ ਸਿੰਘ ਛਡਾਉਣੇ, ਬੰਦੀ ਸਿੰਘ ਛਡਾਉਣੇ ਨੇ। ਹੁਣ ਇਹਨਾਂ ਵੋਟਾਂ ਲੈਣ ਦੇ ਮਾਰੇ ਤੇ ਅਸੀਂ ਤਾਂ ਬਹੁਤ ਜ਼ਿਆਦਾ ਪਿਆਰ ਸੰਗਤ ਦਾ, ਤੇ ਅਸੀਂ ਜਿੱਤਾਂਗੇ ਤੇ ਇਹਨਾਂ ਜਿਤਾਉਣਾ ਏ ਤੇ ਇਹਨਾਂ ਦੀ ਪਾਰਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।